ਮੈਨੂੰ ਇੱਕ ਚੀਜ਼ ਦੀ ਸਮਝ ਨਹੀਂ ਲੱਗਦੀ ਹੈਗੀ ਆ, ਕਹਿੰਦੇ ਹੁਣ ਜਾਣੀ ਕਿ ਜਿੱਦਾਂ ਵਿਆਹ ਹੁੰਦੇ ਆ, ਵਿਆਹਾਂ ਵਿੱਚ ਕਹਿੰਦੇ ਜੀ ਸੂਟ ਲਿਜਾਣੇ ਬੜੇ ਜ਼ਰੂਰੀ ਹੁੰਦੇ ਆ। ਉਹ ਬੁੜੀਆਂ ਕਹਿੰਦੀਆਂ ਸਾਡਾ ਨੱਕ ਨਹੀਂ ਰਹਿੰਦਾ। ਫਿਰ ਬਾਕੀ ਇਹ ਗੱਲ ਹੈਗੀ ਆ ਵੀ ਅਸੀਂ ਸੂਟ ਲਿਜਾਣੇ ਲਿਜਾਣੇ ਆ। ਤੁਸੀਂ ਸੂਟਾਂ ਦੀ ਜਗ੍ਹਾ ਜੇ ਤੁਸੀਂ ਉਹਨਾਂ ਨੂੰ, ਵਿਆਹ ਵਾਲਿਆਂ ਨੂੰ, ਮੁੰਡੇ ਨੂੰ ਜਾਂ ਕੁੜੀ ਨੂੰ, ਕਿਸੇ ਦੇ ਵਿਆਹ ਦੇ ਵਿੱਚ ਜਾਂਦੇ ਆ ਤੇ ਉਹਨਾਂ ਨੂੰ ਕੈਸ਼ ਪੈਸੇ ਦੇ ਦਿਓ, ਉਹਨਾਂ ਦੇ ਕੰਮ ਆ ਜੂਗੇ, ਹੈਂ। ਉਹੀ ਸੂਟ ਘੁੰਮ ਘੁਮਾ ਕੇ ਕਦੀ ਉਹ ਅਗਾਂਹ ਉਹਨਾਂ ਨੂੰ ਦੇ ਦਿੰਦੇ ਆ, ਅਗਾਂਹ ਹੋਰ ਕਿਸੇ ਦੇ ਵਿਆਹ ਉਹਨੂੰ ਦਿੰਦੇ ਆ, ਘੁੰਮ ਘੁਮਾ ਕੇ ਫਿਰ ਉਹਨਾਂ ਦੇ ਘਰ ਹੀ ਆ ਜਾਂਦੇ ਹੈਗੇ ਆ। ਇਹਦੇ ਨਾਲੋਂ ਚੰਗਾ ਜੇ ਪੈਸਾ ਦਿੱਤਾ ਹੋਊਗਾ, ਉਹਨਾਂ ਦੇ ਕੰਮ ਆਊਗਾ ਅਗਾਂਹ। ਵੀ ਇਹ ਤੁਸੀਂ ਰਿਵਾਜ ਖਤਮ ਕਿਉਂ ਨਹੀਂ ਕਰਦੇ ਹੈਗੇ? ਇਹ ਰਿਵਾਜਾਂ ਨੂੰ ਤੁਸੀਂ ਨਾ ਕਿਉਂ ਚੰਬੇੜਿਆ ਹੋਇਆ ਆਪਣੀ ਜ਼ਿੰਦਗੀ ਦੇ ਨਾਲ ਪੱਕਾ? ਫਿਰ ਇੱਕ ਗੱਲ ਹੋਰ ਹੁੰਦੀ ਆ ਕਿ ਕਹਿ ਦਿੰਦੇ ਆ ਕਿ ਜੀ ਉਹ ਸਾਡਾ ਨੱਕ ਨਹੀਂ ਰਹਿੰਦਾ। ਉਹ ਨੱਕ ਤਾਂ ਭਰਾਵਾ ਨਾਲ ਹੀ ਰਹਿੰਦਾ ਹੈਗਾ, ਨੱਕ ਕਿਤੇ ਨਹੀਂ ਚੱਲਾ ਹੈਗਾ। ਤੇ ਤੁਸੀਂ ਨਾ ਇਹ ਜਿਹੜੀਆਂ ਚੀਜ਼ਾਂ ਹੈਗੀਆਂ, ਸਮਾਂ ਬਦਲ ਗਿਆ। ਜੇ ਤੁਸੀਂ ਹੁਣ ਕੱਪੜੇ ਬਦਲ ਬਦਲ ਕੇ ਪਾਉਣ ਲੱਗੇ। ਪਹਿਲਾਂ ਦੇਖੋ, ਪਹਿਲਾਂ ਧੋਤੀਆਂ ਧੂਤੀਆਂ ਪਾਉਂਦੇ ਹੁੰਦੇ ਸੀਗੇ, ਪਜਾਮੇ ਪਾਉਂਦੇ ਸੀ, ਹੁਣ ਤੁਸੀਂ ਪੈਂਟਾਂ ਪਾਉਣ ਲੱਗ ਪਏ ਆ, ਹੈਂ। ਤੇ ਦੇਖੋ ਤੁਸੀਂ ਹੁਣ ਲੇਡੀਜ਼ ਉਹ ਵੀ ਪਜਾਮੇ ਪਾਉਣ ਲੱਗ ਪਈਆਂ। ਕਿੰਨਾ ਉਹਨਾਂ ਨੇ ਆਪਣਾ ਕੱਪੜੇ ਦਾ ਚੇਂਜ ਕੀਤਾ ਹੈਗਾ, ਸਾਰੀਆਂ ਚੀਜ਼ਾਂ ਕਹਿੰਦੇ। ਪਰ ਇਹ ਘਸੇ ਪਿਟੇ ਜਿਹੜੇ ਰਿਵਾਜ ਹੈਗੇ ਆ, ਇਹ ਕਿਉਂ ਨਹੀਂ ਤੁਸੀਂ ਬਦਲਦੇ ਹੈਗੇ ਆ? ਇਹ ਚੀਜ਼ ਨਹੀਂ ਸਮਝ ਲੱਗਦੀ। ਫਿਰ ਜੇ ਕੋਈ ਮਾੜਾ ਜਿਹਾ ਚਾਰ ਪੈਸੇ ਵਾਲਾ ਬੰਦਾ ਨਾ, ਉਹ 500 ਰੁਪਈਆ ਸ਼ਗਨ ਪਾ ਦਿੰਦਾ ਨਾ ਕਿਸੇ ਨੂੰ, ਉਹ ਫਿਰ ਅਗਾਂਹ ਥੱਲੇ ਜਿਹੜੇ ਬੈਠੇ ਹੁੰਦੇ, ਉਹ ਕਾਪੀ 'ਤੇ ਲਿਖ ਲੈਂਦੇ ਵੀ ਇਹਨੇ 500 ਰੁਪਈਆ ਪਾਇਆ। ਵੀ ਹੁਣ ਅਗਾਂਹ ਸਾਨੂੰ ਉਹਨਾਂ ਦੇ ਦਿਮਾਗ ਵਿੱਚ ਉਦੋਂ ਹੀ ਫਿਕਰ ਚੱਲਣ ਲੱਗ ਪੈਂਦਾ ਵੀ ਜਦੋਂ ਇਹਨੇ ਕੋਈ ਪ੍ਰੋਗਰਾਮ ਕੀਤਾ ਵੀ ਸਾਨੂੰ 500 ਦਾ 600 ਪਾਉਣੇ ਪੈਣਾ। ਇਹ ਕਿਹੜੇ ਦਿਮਾਗਾਂ ਵਿੱਚ ਨਵੀਆਂ ਨਵੀਆਂ ਗੱਲਾਂ ਸੋਚੀਆਂ ਹੈਗੀਆਂ? ਜਿੰਨਾ ਹੋਊਗਾ ਤੁਹਾਡੇ ਕੋਲ ਪਾ ਦਿਓ, ਉਹ ਕੁਛ ਸੀਗਾ ਅਗਲੇ ਨੇ, ਉਹਨੇ ਪਾ ਦਿੱਤਾ। ਪਰ ਇਹ ਜ਼ਿੰਦਗੀ ਦੇ ਨਾ ਇੱਕ ਫਿਕਰਾਂ ਵਾਲੇ ਹਿੱਸੇ ਦੇ ਜਿਹੜੀ ਇਹਨੂੰ ਕੱਢੋ ਦਿਮਾਗਾਂ ਦੇ ਵਿੱਚੋਂ ਤੇ ਨਵੀਂ ਜ਼ਿੰਦਗੀ ਜੀਵੋ। ਮੈਂ ਤਾਂ ਸਾਰਿਆਂ ਨੂੰ ਇਹੀ ਗੱਲ ਕਹਿ ਰਿਹਾ ਹੈਗਾ, ਪਤਾ ਨਹੀਂ ਮੇਰੀਆਂ ਗੱਲਾਂ ਚੰਗੀਆਂ ਲੱਗਣੀਆਂ ਕਿ ਨਹੀਂ ਚੰਗੀਆਂ ਲੱਗਣੀਆਂ ਹੈਗੀਆਂ। ਇਹ ਗੱਲ ਕਰਦੇ ਹਾਂ ਕਿ ਇਹ ਤੁਸੀਂ ਬਦਲੋ, ਇਹਨਾਂ ਚੀਜ਼ਾਂ ਨੂੰ ਬਦਲਣਾ ਚਾਹੀਦਾ ਹੈਗਾ। ਅੱਜ ਕੱਲ੍ਹ ਹੈਗਾ ਪੈਸੇ ਦਾ ਜ਼ਮਾਨਾ, ਕੈਸ਼ ਦਾ ਜ਼ਮਾਨਾ। ਹਰ ਕੋਈ ਚਾਹੁੰਦਾ ਕਿ ਸਾਡੇ ਹੱਥ ਵਿੱਚ ਕੈਸ਼ ਹੋਵੇ, ਅਸੀਂ ਉਹਦੀ ਮਰਜ਼ੀ ਦੇ ਨਾਲ ਕੋਈ ਚੀਜ਼ਾਂ ਖਰੀਦੀਏ। ਕੋਈ ਚੀਜ਼ਾਂ ਤੁਸੀਂ ਖਰੀਦ ਖਰੀਦ ਕੇ ਲਿਆ ਕੇ ਦਿੰਦੇ, ਕਿਸੇ ਨੂੰ ਕੋਈ ਪਸੰਦ ਆਉਂਦਾ ਕਿ ਨਹੀਂ ਆਉਂਦਾ। ਇਹ ਜਿਹੜਾ ਕੰਮ ਆ, ਇਹਨੂੰ ਤੁਸੀਂ ਘਟਾਓ, ਅਗਾਂਹ ਤੋਂ ਅਗਾਂਹ ਥੋੜ੍ਹਾ ਬਦਲੋ, ਕਿਉਂਕਿ ਕੈਸ਼ ਦਾ ਜ਼ਮਾਨਾ ਹੈਗਾ, ਹਰ ਕੋਈ ਕੈਸ਼ ਹੀ ਚਾਹੁੰਦਾ ਹੈਗਾ। ਬਾਕੀ ਹੁਣ ਦੇਖੋ, ਇੱਕ ਵਿਆਹ ਹੁੰਦਾ, ਜਦੋਂ ਵਿਆਹ ਦੇ ਵਿੱਚ ਇੱਕ ਚੀਜ਼ ਇਹ ਨਹੀਂ ਸਮਝ ਲੱਗਦੀ ਹੈਗੀ ਆ, ਉਹ ਜੀਜਾ ਵੱਖਰੀ ਆਕੜ ਕਰਕੇ ਬੈਠਾ ਹੁੰਦਾ, ਫੁੱਫੜ ਵੱਖਰੀ ਆਕੜ ਕਰਕੇ ਬੈਠਾ। ਇਹ ਆਕੜਾਂ ਛੱਡ ਦਿਓ, ਕੀ ਲੋੜ ਹੈਗੀ ਆਕੜਾਂ ਕਰਨੇ? ਕਿਸੇ ਦਾ ਕੋਈ ਸੁੱਖ ਸਵੀਲੀ ਨਾਲ ਵਿਆਹ ਹੋ ਰਿਹਾ ਹੈਗਾ ਤੇ ਕਿਸੇ ਦੇ ਘਰ ਕੋਈ ਖੁਸ਼ੀਆਂ ਆ ਰਹੀਆਂ ਤੇ ਉਹਨਾਂ ਨੂੰ ਖੁਸ਼ੀਆਂ 'ਚ ਰਹਿਣ ਦਿਓ। ਜੋ ਜਾਣਾ ਤਾਂ ਸਹੀ ਢੰਗ ਨਾਲ ਜਾਵੋ, ਕੋਈ ਫਾਇਦਾ ਕੀ ਹੈਗਾ?
ਉਹ ਜੁਦਾ ਰੁੱਸੇ ਬੰਦਾ, ਉਹ ਇੱਕ ਸ਼ਰਾਬ ਤੋਂ ਕਈ ਰੁੱਸ ਪੈਂਦੇ ਆ ਵੀ ਸਾਨੂੰ ਸ਼ਰਾਬ ਨਹੀਂ ਦਿੱਤੀ ਹੈਗੀ। ਉਹ ਸ਼ਰਾਬ ਤੁਸੀਂ ਕੀ ਹੈ ਕਿ ਜਿਹੜੀ ਤੁਸੀਂ ਬੋਤਲ ਲਿਆ ਕੇ ਘਰ ਪੀਣੀ, ਪੀ ਲਓ। ਅਗਲਿਆਂ ਦੇ ਉੱਤੇ ਦੋਸ਼ ਕਾਹਤੋਂ ਲਾਉਣ ਦੇ ਹੈਗੇ ਆ ਕਿ ਵਿਆਹ ਦੇ ਵਿੱਚ ਸ਼ਰਾਬ ਨਹੀਂ ਪਿਲਾਈ? ਜੇ ਅਸੀਂ ਪਿਲਾਈ ਸੀਗੀ ਤਾਂ ਇਹਦਾ ਮਤਲਬ ਉਹ ਵੀ ਪਿਲਾਉਣ। ਉਹ ਸਾਰਿਆਂ ਨੂੰ ਇੱਕੋ ਰੱਸੇ ਨਾ ਬੰਨ੍ਹੋ। ਸਾਰੀਆਂ ਚੀਜ਼ਾਂ ਜਿਹੜੀਆਂ ਅਲੱਗ-ਅਲੱਗ ਜ਼ਿੰਦਗੀ ਦੀਆਂ ਚੱਲਦੀਆਂ ਆ ਰਹੀਆਂ, ਉਸ ਹਿਸਾਬ ਨਾਲ ਤੁਸੀਂ ਬਦਲੋ। ਜਦ ਤੁਸੀਂ ਉੱਦਾਂ ਬਦਲਣ ਨੂੰ ਕੋਸ਼ਿਸ਼ ਕਰਦੇ ਆ ਵੀ ਅਸੀਂ ਬਦਲ ਜਾਣ, ਪਹਿਲਾਂ ਸਰਕਾਰੀ ਸਕੂਲਾਂ 'ਚ ਨਿਆਣੇ ਪੜ੍ਹਾਉਂਦੇ ਹੁੰਦੇ ਸੀ, ਹੁਣ ਅਸੀਂ ਵਧੀਆ ਸਕੂਲਾਂ 'ਚ ਪੜ੍ਹਾਉਣੇ। ਜਦ ਇੱਥੇ ਚੀਜ਼ਾਂ ਬਦਲਣ ਦੇ ਆ ਵੀ ਇਹ ਘਿਸੇ ਪਿਟੇ ਜਿਹੜੇ ਰਿਵਾਜ ਹੈਗੇ ਆ, ਉਹ ਵੀ ਹੁਣ ਛੱਡੋ। ਜੇ ਕੋਈ ਹੱਸ ਕੇ ਬੁਲਾਉਂਦਾ ਤਾਂ ਉਹਨੂੰ ਹੱਸ ਕੇ ਬੁਲਾ ਲਓ। ਐਵੇਂ ਮੂੰਹ ਵਿੰਗੇ ਜਿਹੇ ਕਰ ਕਰਕੇ ਰੱਖੀ ਰੱਖਣੇ, ਉਹਦਾ ਵੀ ਕੋਈ ਫਾਇਦਾ ਹੈਗਾ? ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ ਹੈਗੀਆਂ। ਦੁਨੀਆ ਬਦਲ ਗਈ ਆ, ਬਹੁਤ ਬਦਲ ਰਹੀ ਆ, ਬਦਲ ਰਹੀ ਆ, ਰਿਵਾਜ ਵੀ ਬਦਲੋ, ਫੇਰ ਹੀ ਦੁਨੀਆ ਬਦਲਣ ਦਾ ਫਾਇਦਾ। ਰਿਵਾਜ ਬਦਲੋ, ਗੱਲਾਂ ਬਦਲੋ, ਸਾਰਾ ਕੁਛ ਬਦਲੋ ਇਹ ਚੀਜ਼ਾਂ ਦੀਆਂ। ਕੱਪੜੇ ਬਦਲੀ ਜਾਂਦੇ ਆ, ਜਿਹੜੇ ਮਨ ਅਸੀਂ ਉਹ ਬਦਲਦੇ ਨਹੀਂ ਹੈਗੇ। ਕਦੀ ਕਿਸੇ ਦੇ ਨਾਲ ਗੁੱਸੇ ਰਾਜੀ, ਉਹਨਾਂ ਮੈਂ ਉਹ ਕਰ ਦੂੰ, ਇਹ ਕਰ ਦੂੰਗਾ। ਇਹ ਚੀਜ਼ਾਂ 'ਚ ਤੁਸੀਂ ਸਾਰੇ ਜਣੇ ਫਸੇ ਹੋਏ ਆ। ਇਹੀ ਗੱਲਾਂ ਆਪਾਂ ਕਹਿਣ ਦੀ ਕੋਸ਼ਿਸ਼ ਕਰ ਰਹੇ ਹਾਂ। ਦੇਖੋ ਵੀ ਜੇ ਨਾ ਰਿਵਾਜ ਬਦਲਾਂਗੇ, ਇਹ ਸਾਰੀਆਂ ਚੀਜ਼ਾਂ ਹੈਗੀਆਂ। ਹੁਣ ਕੈਸ਼ ਦੇ ਵਿੱਚ ਹੀ ਆ ਜਾਓ, ਕੈਸ਼ ਦੇ ਵਿੱਚ ਹੀ ਆ ਜਾਓ। ਜੇ ਕਿਸੇ ਦੀ ਤੁਸੀਂ ਮਦਦ ਵੀ ਕਰਨੀ ਹੈ ਤਾਂ ਮਨੋਂ ਕਰੋ, ਹਾਂ ਵੀ ਅਸੀਂ ਮਦਦ ਕੀਤੀ ਹੈ। ਜੇ ਇਹ ਥੋੜ੍ਹਾ ਅਹਿਸਾਨ ਨਾ ਕਰੋ ਕਿਸੇ ਦੇ ਉੱਤੇ, ਠੀਕ ਨਹੀਂ ਹੈਗਾ। ਜੇ ਕਿਸੇ ਦੀ ਮਦਦ ਕਰਨੀ ਹੈ, ਮਦਦ ਕਰੋ, ਅਹਿਸਾਨ ਨਾ ਕਰੋ ਵੀ ਅੱਜ ਅਸੀਂ ਵਿਆਹ ਵਿੱਚ ਇੰਨੇ ਇਹਨਾਂ ਦੇ ਪੈਸੇ ਪਾ ਕੇ ਆਏ ਹਾਂ ਤਾਂ ਕੱਲ੍ਹ ਨੂੰ ਸਾਡੇ ਵੀ ਇਹ ਵੱਧ ਕੇ ਪਾਉਣਗੇ। ਇਹ ਆਸਾਂ ਰੱਖ, ਇਹ ਜਿਹੜੀਆਂ ਹੈਗੀਆਂ, ਇਹ ਅਦਲੇ ਦੇ ਬਦਲੇ ਜਿਹੜੇ ਨਾ, ਇਹ ਚੰਗੇ ਨਹੀਂ ਲੱਗਦੇ ਹੈਗੇ। ਜ਼ਿੰਦਗੀ ਹੈ, ਇਹਨੂੰ ਜੇ ਤੁਹਾਡੇ ਕੋਲ ਚਾਰ ਪੈਸੇ ਜ਼ਿਆਦੇ ਆ, ਤੁਸੀਂ ਉਸ ਹਿਸਾਬ ਨਾਲ ਜੀ ਲਓ। ਜੇ ਅਗਲੇ ਕੋਲ ਘੱਟ ਆ, ਉਹਨੂੰ ਮਜਬੂਰ ਨਾ ਕਰੋ ਕਿਸੇ ਨੂੰ ਵੀ। ਇਹ ਗੱਲਾਂ ਨਹੀਂ ਹੁਣ ਚੰਗੀਆਂ ਲੱਗਦੀਆਂ ਹੈਗੀਆਂ। ਹਰੇਕ ਬੰਦੇ ਦਾ ਇਹ ਆ ਇਰਾਦਾ ਕਿ ਮੈਂ ਵਧੀਆ ਜ਼ਿੰਦਗੀ ਜੀਵਾਂ। ਜੇ ਤੁਸੀਂ ਵਧੀਆ ਜ਼ਿੰਦਗੀ ਕਿਸੇ ਦੇ ਜੀਣ ਦੇ ਵਿੱਚ ਕੋਈ ਆਪਣਾ ਯੋਗਦਾਨ ਪਾ ਸਕਦੇ ਆ ਤੇ ਉਹ ਪਾਵੋ। ਕਿਸੇ ਨੂੰ ਟਾਂਚ ਮਿਹਣਾ, ਤੁਹਾਡੇ ਕੋਲ ਉਹ ਹੈ ਨਹੀਂ, ਸਾਡੇ ਘਰ ਆਹ ਹੈਗਾ, ਅਗਲੇ ਘਰ ਜਾ ਕੇ ਗੱਲਾਂ ਕਰੂੰਗੇ, ਇਹ ਚੰਗੀਆਂ ਗੱਲਾਂ ਥੋੜ੍ਹੋ ਹੈਗੀਆਂ। ਇਹ ਚੀਜ਼ਾਂ ਨਹੀਂ ਚੰਗੀਆਂ ਲੱਗਦੀਆਂ ਹੈਗੀਆਂ। ਅਗਲੇ ਦੇ ਘਰ ਵਿੱਚ ਜਾਓ, ਤੁਹਾਡੇ ਘਰ ਏਸੀ ਲੱਗਾ, ਤੁਹਾਡੇ ਘਰ ਵਧੀਆ ਵਧੀਆ ਚੀਜ਼ਾਂ ਲੱਗੀਆਂ, ਉਹਦੇ ਘਰ ਤੁਹਾਡੇ ਆਹ ਹੈ ਨਹੀਂ, ਉਹ ਹੈ ਨਹੀਂ, ਇਹ ਗੱਲਾਂ ਚੰਗੀਆਂ ਲੱਗਦੀਆਂ ਹੈਗੀਆਂ? ਇਹ ਸਮਝ ਲਓ ਤੁਸੀਂ ਇੱਕ ਕਿਸਮ ਦੀ ਉਹਨਾਂ ਦੇ ਘਰ ਜਾ ਕੇ ਉਹਨਾਂ ਦੀ ਬੇਇੱਜ਼ਤੀ ਕਰ ਰਹੇ ਹੈਗੇ ਆ। ਹੈਂ, ਅਗਲੇ ਨੂੰ ਪੁੱਛੋ, ਹਾਲ ਚਾਲ ਪੁੱਛੋ ਵਧੀਆ ਜੋ ਹੈਗਾ। ਅਗਲੇ ਨੇ ਚਾਹ ਪਾਣੀ ਪਿਲਾ ਵੀ ਦਿੱਤਾ ਹੈਗਾ ਤੇ ਉਹਦੀ ਕਦਰ ਕਰੋ, ਹਾਂ ਵੀ ਆਓ ਭਗਤ ਕਰੋ। ਜੇ ਤੁਹਾਡੇ ਘਰ ਵੀ ਕੋਈ ਆਉਂਦਾ, ਉਹਦੀ ਇੱਜ਼ਤ ਮਾਣ ਕਰੋ ਘਰ ਵਿੱਚ ਆਏ ਬੰਦੇ ਦੀ। ਇਹ ਥੋੜ੍ਹੋ ਆ ਕੇ ਜਾਂ ਤੁਸੀਂ ਜਾ ਕੇ ਉਹਦੇ ਘਰ ਜਾ ਕੇ ਬੇਇੱਜ਼ਤੀ ਕਰੀ ਜਾਓ, ਇਹ ਵੀ ਚੰਗੀ ਗੱਲ ਨਹੀਂ ਹੈਗੀ। ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ।
ਹੁਣ ਜਿੱਦਾਂ ਸਮਾਂ ਬਦਲ ਰਿਹਾ ਹੈਗਾ, ਇਹ ਗੱਲਾਂ ਨੂੰ ਵੀ ਬਦਲੋ। ਕਿਸੇ ਨੂੰ ਜਾਣੀ ਉੱਚਾ ਨੀਵਾਂ ਦੱਸਣਾ, ਇਹ ਗੱਲਾਂ ਗਲਤ ਆ। ਨੀਵਾਂ ਨਾ ਦੱਸੋ ਕਿਸੇ ਨੂੰ, ਕਹੋ ਜੀ ਵੀ ਅਸੀਂ ਉੱਚੇ ਹਾਂ, ਜੇ ਅਸੀਂ ਤੁਹਾਡੇ ਘਰ ਅਸੀਂ ਗਏ ਹਾਂ, ਤੁਹਾਡੇ ਆਹ ਨਹੀਂ ਹੈ ਨਹੀਂ, ਆਹ ਹੈ ਨਹੀਂ। ਇਹ ਵੀ ਗੱਲਾਂ ਅਗਲੇ ਦੀ ਬੇਇੱਜ਼ਤੀ ਕਰਨ ਵਾਲੀਆਂ ਹੁੰਦੀਆਂ ਹੈਗੀਆਂ। ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਸਮਾਂ ਬਦਲੀ ਜਾਂਦਾ, ਬਦਲੀ ਜਾਓ, ਮਨ ਵੀ ਬਦਲੀ ਜਾਓ, ਗੱਲਾਂ ਵੀ ਬਦਲੀ ਜਾਓ, ਗੱਲਾਂ ਬਦਲ ਲਵੋ। ਕੀ ਕਰਨਾ ਕਿਸੇ ਦੀ ਬੇਇੱਜ਼ਤੀ ਕਰੂੰਗੇ, ਅਗਲੇ ਦਾ ਵੀ ਮਨ ਦੁਖੂਗਾ, ਬਾਅਦ ਵਿੱਚ ਬਦਦੁਆਵਾਂ ਦਊਂਗਾ, ਕਹਿਣਾ ਹੁਣ ਹੰਕਾਰ ਕਰਦਾ ਹੈਗਾ। ਇਹਨਾਂ ਗੱਲਾਂ ਨੂੰ ਹਰ ਕੋਈ ਮਾੜਾ, ਕੋਈ ਵੀ ਬੇਇੱਜ਼ਤੀ ਆਪਣੀ ਕਰਾ ਕੇ ਰਾਜੀ ਹੈ? ਉਹ ਅਗਲਾ ਜੇ ਤੁਹਾਡੇ ਸਾਹਮਣੇ ਨਹੀਂ ਬੋਲਦਾ ਹੈਗਾ ਤੇ ਉਹਨੇ ਪਿੱਠ ਪਿੱਛੋਂ ਤਾਂ ਕਹਿਣਾ ਹੀ ਆ, ਉਹਦੇ ਮਨ ਵਿੱਚ ਤਾਂ ਕਹਿਣਾ। ਕਿਸੇ ਦਾ ਮਨ ਦੁਖੀ ਕਰਕੇ ਕੀ ਤੁਸੀਂ ਸੁੱਖ ਪ੍ਰਾਪਤ ਕਰ ਸਕਦੇ? ਨਹੀਂ ਕਰ ਸਕਦੇ ਹੈਗੇ। ਇਸ ਕਰਕੇ ਇਹ ਗੱਲਾਂ ਨਾ ਕਰੋ, ਇਹ ਚੰਗੀਆਂ ਨਹੀਂ ਲੱਗਦੀਆਂ ਹੈਗੀਆਂ। ਜੇ ਕਿਸੇ ਦੇ ਖੁਸ਼ੀ ਦੇ ਵਿੱਚ ਸ਼ਾਮਲ ਹੋਏ ਆ ਤੇ ਮਨੋਂ ਤਨੋਂ ਖੁਸ਼ੀ ਦੇ ਵਿੱਚ ਸ਼ਾਮਲ ਹੋਵੇ ਤੇ ਉਹਨਾਂ ਦੇ ਨਾਲ ਲੱਗ ਕੇ ਪੂਰੀ ਖੁਸ਼ੀ ਦਾ ਆਨੰਦ ਮਾਣੋ, ਨਾਲੇ ਅਗਲੇ ਵੀ ਮਾਣਨ ਤੇ ਤੁਸੀਂ ਵੀ ਮਾਣੋ। ਇਹ ਗੱਲਾਂ ਚੰਗੀਆਂ ਲੱਗਦੀਆਂ ਹੈਗੀਆਂ। ਘੜੂਸਾਂ ਕੱਢਣੀਆਂ ਪੰਜਾਬੀਆਂ ਦੀਆਂ, ਜਿੱਦਾਂ ਪਹਿਲਾਂ ਤੁਸੀਂ ਕਹਿੰਦੇ ਆ ਜੀ ਆਹ ਉਹਨੇ ਆਹ ਕੀਤਾ ਨਹੀਂ, ਉਹਨੇ ਜੀ ਵਿਆਹ ਵਿੱਚ ਆਹ ਨਹੀਂ ਪਾਇਆ, ਉਹ ਨਹੀਂ ਪਾਇਆ। ਹਰੇਕ ਬੰਦੇ ਦੀ ਆਪਣੀ ਮਜਬੂਰੀ ਹੁੰਦੀ ਹੈ। ਇਹ ਚੀਜ਼ਾਂ ਨੂੰ ਹੁਣ ਸਮਝਣ ਦੀ ਗੱਲ ਆ, ਕਿਸੇ ਦੀ ਬੇਇੱਜ਼ਤੀ ਕਰਨ ਦੀ ਗੱਲ ਨਹੀਂ ਹੈਗੀ। ਜਿੱਦਾਂ ਦੇ ਦੌਰ, ਜਿੱਦਾਂ ਦਾ ਸਮਾਂ, ਜਿੱਦਾਂ ਦੀ ਮਹਿੰਗਾਈ, ਸਭ ਕੁਝ ਚੱਲਣ ਡਿਆ ਹੈਗਾ। ਕੋਈ ਅਮੀਰ ਅਮੀਰ ਆ, ਕੋਈ ਗਰੀਬ ਗਰੀਬ ਆ, ਪਰ ਜਿਹੜੀ ਖੁਸ਼ੀ ਹੁੰਦੀ ਹੈ ਨਾ, ਇਹ ਅਮੀਰ ਗਰੀਬ ਨਹੀਂ ਹੁੰਦੀ। ਇਹ ਗਰੀਬ ਬੰਦਾ ਵੀ ਪੂਰੀ ਖੁਸ਼ੀ ਮਾਣ ਸਕਦਾ ਹੋਵੇ, ਪਰ ਜਦੋਂ ਇਹ ਊਚ ਨੀਚ, ਗਰੀਬੀ ਗਰੂਬੀ ਇਹ ਵਾੜਦੇ ਆ ਨਾ ਵਿੱਚ, ਇਹ ਖੁਸ਼ੀਆਂ ਜਿਹੜੀਆਂ ਨਾ ਰੱਦ ਜਿਹੀਆਂ ਹੋ ਜਾਂਦੀਆਂ ਹੈਗੀਆਂ। ਕੀ ਫਾਇਦਾ ਕਿਸੇ ਦਾ ਦਿਲ ਦੁਖਾਉਣ ਦਾ? ਇਹ ਗੱਲਾਂ ਨੂੰ ਛੱਡੋ, ਅਸਲੀ ਜ਼ਿੰਦਗੀ ਦੇ ਵਿੱਚ ਆਵੋ, ਝੂਠੇ ਦਿਖਾਵੇ ਬੰਦ ਕਰੋ। ਝੂਠੇ ਦਿਖਾਵੇ ਬੰਦ ਕਰਨ ਦੇ ਨਾਲ ਹੀ ਅਸਲੀ ਜ਼ਿੰਦਗੀ ਜੀ ਜਾਂਦੀ ਹੈ। ਜਿਹੜਾ ਸੱਚ ਆ, ਉਹ ਤਾਂ ਸੱਚ ਹੀ ਰਹਿਣਾ ਹੈਗਾ, ਜਿੰਨਾ ਮਰਜ਼ੀ ਕਰ ਲਓ। ਝੂਠਾ ਦਿਖਾਵਾ ਦਿਖਾਲਣ ਦਾ ਕੋਈ ਫਾਇਦਾ ਨਹੀਂ ਹੈਗਾ। ਇਸ ਕਰਕੇ ਅਸਲੀ ਜ਼ਿੰਦਗੀ ਜੀਵੋ, ਝੂਠੇ ਦਿਖਾਵੇ ਤੋਂ ਬਾਹਰ ਆਵੋ। ਅਸੀਂ ਤਾਂ ਇਹੀ ਕਹਿਣ ਦੀ ਕੋਸ਼ਿਸ਼ ਕੀਤੀ ਆ ਇਸ ਵੀਡੀਓ ਦੇ ਵਿੱਚ। ਬਾਕੀ ਤੁਹਾਨੂੰ ਨਹੀਂ ਚੰਗਾ ਲੱਗਦਾ, ਇਹ ਤੁਸੀਂ ਦੇਖ ਲਓ।